ਜਿਸ ਵਕਤ ਗੁਰੂ ਗੋਬਿੰਦ ਸਿੰਘ ਜੀ ਸਿੰਘਾਂ ਦੇ ਨਾਲ ਚਿਤੌੜਗੜ੍ਹ ਦਾ ਕਿਲ੍ਹਾ ਦੇਖਣ ਵਾਸਤੇ ਗਏ ਹੋਏ ਸਨ, ਤਾਂ ਗੁਰੂ ਜੀ ਨੇ ਉੱਥੇ ਯੋਗ ਟਿਕਾਣਾ ਵੇਖ ਕੇ ਡੇਰਾ ਕਰ ਲਿਆ ਅਤੇ ਕੁਝ ਸਿੰਘ ਪ੍ਰਸ਼ਾਦਾ ਪਾਣੀ ਬਣਾਉਣ ਦੀ ਤਿਆਰੀ ਕਰਨ ਲੱਗ ਪਏ ਅਤੇ ਕੁਝ ਸਿੰਘ ਘਾਹ ਪੱਠਾ ਲੈਣ ਵਾਸਤੇ ਚਲੇ ਗਏ। ਉਹਨਾਂ ਨੇ ਕਿਲ੍ਹੇ ਤੋਂ ਕੁਝ ਦੂਰੀ ਤੇ ਜਾ ਕੇ ਘਾਹ ਵੱਢ ਲਿਆ ਅਤੇ ਕਿਲ੍ਹੇ ਦੇ ਰਾਖਿਆਂ ਨੇ ਸਿੰਘਾਂ ਨੂੰ ਇਸ ਗੱਲ ਤੋਂ ਰੋਕਿਆ, ਜਿਸ ਕਰਕੇ ਝਗੜਾ ਹੋ ਪਿਆ ਅਤੇ ਦੋਹਾਂ ਪਾਸਿਆਂ ਤੋਂ ਬੰਦੂਕਾਂ ਤੇ ਤੀਰ ਚੱਲਣ ਲੱਗ ਪਏ। ਰੌਲਾ ਸੁਣ ਕੇ ਬਹੁਤ ਸਾਰੇ ਰਾਜਪੂਤ ਇਕੱਠੇ ਹੋ ਕੇ ਸਿੰਘਾਂ ਉੱਤੇ ਆ ਪਏ। ਜਦ ਇਸ ਗੱਲ ਦਾ ਗੁਰੂ ਜੀ ਨੂੰ ਪਤਾ ਲੱਗਾ ਤਾਂ ਆਪ ਜੀ ਨੇ ਭਾਈ ਮਾਨ ਸਿੰਘ ਨੂੰ ਭੇਜਿਆ ਕਿ ਦੋਹਾਂ ਪਾਸਿਆਂ ਨੂੰ ਸਮਝਾ ਕੇ ਲੜਾਈ ਬੰਦ ਕਰਾ ਦਿਓ। ਜਦ ਭਾਈ ਮਾਨ ਸਿੰਘ ਉੱਥੇ ਪਹੁੰਚੇ ਤਾਂ ਦੋਹਾਂ ਨੂੰ ਸਮਝਾਇਆ ਅਤੇ ਲੜਾਈ ਬੰਦ ਕਰਾ ਦਿੱਤੀ, ਤਾਂ ਪਿੱਛੋਂ ਇੱਕ ਤੁਰਕ ਨੇ ਭਾਈ ਮਾਨ ਸਿੰਘ ਜੀ ਨੂੰ ਗੋਲੀ ਮਾਰ ਦਿੱਤੀ ਅਤੇ ਉਹਨਾਂ ਨੂੰ ਸ਼ਹੀਦ ਕਰ ਦਿੱਤਾ। ਤੁਰਕਾਂ ਦੀ ਇਹ ਬੇਈਮਾਨੀ ਦੇਖ ਕੇ ਸਿੰਘਾਂ ਨੇ ਉਹਨਾਂ ਉੱਤੇ ਹੱਲਾ ਬੋਲ ਕੇ ਬਹੁਤ ਆਦਮੀ ਅਤੇ ਘੋੜੇ ਵੱਢ ਦਿੱਤੇ। ਤੁਰਕ ਮੈਦਾਨ ਛੱਡ ਕੇ ਭੱਜ ਗਏ। ਜਦ ਗੁਰੂ ਜੀ ਨੂੰ ਭਾਈ ਮਾਨ ਸਿੰਘ ਜੀ ਦੀ ਸ਼ਹੀਦੀ ਦਾ ਪਤਾ ਲੱਗਾ ਤਾਂ ਆਪ ਜੀ ਨੇ ਬੜਾ ਗੁੱਸਾ ਪ੍ਰਗਟ ਕਰਕੇ ਫਰਮਾਇਆ ਕਿ ਮਾਨ ਸਿੰਘ ਵਿੱਚ ਅਨੇਕਾਂ ਗੁਣ ਸਨ, ਕਿਹੜਾ ਗੁਣ ਯਾਦ ਕਰਕੇ ਉਸ ਦਾ ਅਫਸੋਸ ਕਰੀਏ, ਐਸਾ ਸੂਰਮਾ ਮਿਲਣਾ ਮੁਸ਼ਕਲ ਹੈ। ਇਸ ਲੜਾਈ ਦੀ ਗੱਲ ਬਹਾਦਰ ਸ਼ਾਹ ਨੇ ਸੁਣੀ ਤਾਂ ਉਸਨੇ ਹੁਕਮ ਕੀਤਾ ਕਿ ਸਾਰੇ ਉਹਨਾਂ ਆਦਮੀਆਂ ਨੂੰ ਫੜ ਕੇ ਲਿਆਓ ਜਿਨ੍ਹਾਂ ਨੇ ਗੁਰੂ ਜੀ ਦੇ ਸਿੰਘਾਂ ਨਾਲ ਲੜਾਈ ਕਰਕੇ ਉਹਨਾਂ ਦਾ ਇੱਕ ਸੂਰਮਾ ਸਿੰਘ ਸ਼ਹੀਦ ਕਰ ਦਿੱਤਾ ਹੈ। ਬਾਦਸ਼ਾਹ ਦੀ ਸੈਨਾ ਨੇ ਚੜ੍ਹ ਕੇ ਸਾਰੇ ਦੋਸ਼ੀਆਂ ਨੂੰ ਫੜ ਕੇ ਲੈ ਆਂਦਾ। ਇਹਨਾਂ ਦੋਸ਼ੀਆਂ ਨੂੰ ਨਾਲ ਲੈ ਕੇ ਬਹਾਦਰ ਸ਼ਾਹ ਗੁਰੂ ਜੀ ਪਾਸ ਆਇਆ ਤੇ ਬੇਨਤੀ ਕੀਤੀ ਕਿ ਇਹ ਆਪ ਜੀ ਦੇ ਗੁਨਾਹਗਾਰ ਦੋਸ਼ੀ ਹਨ, ਜਿਸ ਤਰ੍ਹਾਂ ਹੁਕਮ ਕਰੋ ਇਹਨਾਂ ਨੂੰ ਦੰਡ ਦਿੱਤਾ ਜਾਵੇ। ਗੁਰੂ ਪਾਤਸ਼ਾਹ ਜੀ ਨੇ ਸਾਰੀ ਗੱਲ ਸੁਣ ਕੇ ਆਖਿਆ, ਇਹਨਾਂ ਨੇ ਗਲਤੀ ਤਾਂ ਬਹੁਤ ਕੀਤੀ ਹੈ, ਪਰ ਹੁਣ ਇਹਨਾਂ ਨੂੰ ਮਾਰਨ ਨਾਲ ਭਾਈ ਮਾਨ ਸਿੰਘ ਵਾਪਸ ਨਹੀਂ ਆ ਸਕਦਾ, ਇਸ ਵਾਸਤੇ ਇਹਨਾਂ ਨੂੰ ਛੱਡ ਦਿਓ। ਇਹ ਆਪਣੇ ਕੀਤੇ ਪਾਪ ਕਰਮ ਦਾ ਫਲ ਆਪ ਹੀ ਭੁਗਤਣਗੇ। ਇਹ ਹੁਕਮ ਸੁਣ ਕੇ ਉਹਨਾਂ ਦੋਸ਼ੀਆਂ ਨੇ ਗੁਰੂ ਜੀ ਦਾ ਧੰਨਵਾਦ ਕੀਤਾ ਅਤੇ ਬਾਰੰਬਾਰ ਸਲਾਮਾਂ ਕੀਤੀਆਂ। ਬਹਾਦਰ ਸ਼ਾਹ ਨੇ ਵੀ ਗੁਰੂ ਜੀ ਨੂੰ ਦੀਨ ਹੋ ਕੇ ਬੇਨਤੀ ਕੀਤੀ ਕਿ ਸਤਿਗੁਰੂ ਮਹਾਰਾਜ ਜੀ, ਇਹ ਆਪ ਦੀ ਵਡਿਆਈ ਹੈ ਜੋ ਆਪ ਜੀ ਨੇ ਦਇਆ ਕਰਕੇ ਸਾਰੇ ਅਪਰਾਧੀ ਬਖਸ਼ ਦਿੱਤੇ ਹਨ। ਇਸ ਤਰ੍ਹਾਂ ਰਾਤ ਬਤੀਤ ਕਰਕੇ ਦੂਸਰੇ ਦਿਨ ਬਹਾਦਰ ਸ਼ਾਹ ਕੂਚ ਕਰਕੇ ਅੱਗੇ ਨੂੰ ਚੱਲ ਪਿਆ ਅਤੇ ਗੁਰੂ ਪਾਤਸ਼ਾਹ ਜੀ ਵੀ ਕੁਝ ਦਿਨ ਰੁਕ ਕੇ ਉੱਥੋਂ ਅੱਗੇ ਨੂੰ ਚੱਲ ਪਏ ਅਤੇ ਉੱਥੋਂ ਹੁੰਦੇ ਹੋਏ ਉਦੈਪੁਰ, ਉਜੈਨ ਅਤੇ ਇੰਦੌਰ ਦੇ ਰਸਤੇ ਨਰਮਦਾ ਨਦੀ ਦੇ ਕਿਨਾਰੇ ਆਣ ਉਤਰੇ।